ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਆ। ਕਿੱਥੋਂ ਰਵਨੀਤ, ਕਿੱਥੋਂ ਕਿੱਥੋਂ ਸਟਾਰਟ ਕਰਾਂਗੇ ਅੱਜ ਦਾ ਬਲੌਗ?
ਤੁਹਾਡਾ ਮਨ ਦੇਖ ਲਈ
ਗਿਫਟਾਂ ਤੋਂ।
ਤਾਂ
ਅੱਜ ਸਾਨੂੰ ਆਏ ਨੇ ਗਿਫਟ ਬਾਹਰੋਂ, ਨਿਊਜ਼ੀਲੈਂਡ ਤੋਂ। ਸਾਡੀ ਮਾਮੀ ਜੀ ਗਏ ਸੀ, ਜਿਹੜਾ ਪਿਛਲਾ ਬਲੌਗ ਆਪਣੇ YouTube channel ਤੇ ਹੈਗਾ ਉਹਨਾਂ ਦਾ ਬਲੌਗ ਵੀ, ਜਦੋਂ ਗਏ ਸੀ ਉਹ, ਤੇ ਉਹ ਆਏ ਨੇਗੇ ਕੱਲ ਪਰਸੋਂ ਪਰਸੋਂ ਆਏ ਸੀ। ਹਾਂ, ਪਰਸੋਂ ਆ ਗਏ ਸੀ ਉਹ, ਤੇ ਮੰਮੀ ਕੱਲ ਗਏ ਸੀਗੇ ਉੱਥੇ ਨਾਵਾਨੰਦੀ, ਤੇ ਉਹਨਾਂ ਉਹ ਗਿਫਟ ਲੈ ਕੇ ਆਏ ਸੀ। ਸਾਰਿਆਂ ਨਾਲੋਂ ਪਹਿਲਾਂ ਕਿਹਦਾ ਗਿਫਟ ਦਿਖਾਈਏ, ਪਹਿਲਾਂ ਇਹ ਦੱਸੋ।
ਇਹ ਕਿਹਨੇ ਭੇਜਿਆ ਗਿਫਟ?
ਹੂੰ
ਮੇਰਾ ਗਿਫਟ ਦਿਖਾਵਾਂ?
ਨਹੀਂ।
ਹਾਂ,
ਪਹਿਲਾਂ ਹਾਂ ਮੰਮਾ ਦਾ।
ਪਹਿਲਾਂ ਰਵਨੀਤ ਦਾ।
ਇਹ ਤੂੰ ਪਹਿਲਾਂ ਇਹ ਦੱਸ ਭੇਜਿਆ ਕਿਹਨੇ, ਨਾਲੇ thank you ਬੋਲ ਦੋ।
ਕਿਹਨੇ ਭੇਜੇ, ਕਿਹਨੇ ਭੇਜਿਆ ਰਵਨੀਤ ਨੂੰ ਗਿਫਟ?
ਹਮ ਇੱਕ ਆਗਮ ਵੀਰੇ ਨੇ, ਇੱਕ ਸਵੀਤਾ,
ਅਗਮ ਵੀਰੇ ਨੇ, ਜਸਵੀਰ ਤਾਊ ਨੇ, ਇੱਕ ਪ੍ਰੀਤੀ ਤਾਈ ਨੇ।
ਪ੍ਰੀਤੀ ਤਾਈ,
ਲੈ ਕੇ ਕੌਣ ਆਇਆ? ਮਾਮੀ ਜੀ।
ਲਓ ਜੀ ਗਿਫਟ
ਮਾਈ।
ਹਾਂ ਦੇਖੋ,
ਦੇਖੋ ਜੀ, ਪੀਤੂ ਦਾ ਗਿਫਟ।
Thank you ਬੋਲੋ।
Thank you.
ਹਾਂਜੀ, ਸਾਰਿਆਂ ਨੂੰ thank ਯੂ.
ਲਓ ਜੀ, ਹੁਣ ਆਪਾਂ ਖੋਲ ਕੇ ਦਿਖਾਉਣੇ ਆ। ਤੇ ਆ ਹੈਗਾ ਇਹਨਾਂ ਦਾ ਗਿਫਟ, ਇਹ ਘੜੀ ਭੇਜੀ ਆ ਇਹਨਾਂ ਨੂੰ।
ਆ ਦੇਖੋ ਗਿਫਟ,
ਤੇ
ਵਾਚ, ਉੱਤੇ ਮੇਰਾ ਨਾਮ ਵੀ ਲਿਖਿਆ ਹੋਇਆ।
ਤੁਸੀਂ ਵੀ thank you ਲਿਖੋ।
Thank you.
ਮੈਂ ਖੋਲੂਆਂ।
ਖੋਲੋ,
ਤੇ ਲਓ ਜੀ ਮਿੱਤਰੋ, ਰਮਨੀਤ ਦਾ ਗਿਫਟ ਖੋਲਣ ਲੱਗਿਆ ਆਪਾਂ।
ਥੋੜਾ ਜਿਹਾ ਕਰੜਾ ਹੈ ਪੁੱਤ ਇਹ।
ਖੋਲ ਲਈ ਚਲੋ।
ਚਲੋ ਮੈਂ ਖੋਲਾਂ। ਆ ਤਾਂ ਮੈਂ ਖੋਲਾਂ ਦੋ ਦੋ ਫਿਰ।
ਚਲ ਖੋਲੋ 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 ਖੋਲੋ।
ਕਿਆ ਬਾਤ ਹੈ! ਹਾਂਜੀ ਮਿੱਤਰੋ, ਦੇਖੋ, ਸ਼ਾਇਦ ਆਪਣੇ ਇੰਡੀਆ 'ਚ ਤਾਂ ਇਦਾਂ ਦੀਆਂ ਚੀਜ਼ਾਂ ਮਿਲਦੀਆਂ ਵੀ ਨਹੀਂ ਹੋਣੀਆਂ ਨਾ।
ਹਾਂ ਹੂੰ ਬੀਡਸ ਆਹ ਹੱਥ 'ਚ ਪਾਉਣ ਵਾਸਤੇ ਬਣਾਉਣ ਵਾਲਾ। ਇਹ ਤੂੰ ਖੋਲੀ ਇਹਨੂੰ,
ਖੋਲੋ ਚਲੋ।
ਬਹੁਤ ਸੋਹਣਾ।
ਆ ਕੀ ਸਮੈਲੀ ਜੀ ਕੀ ਬਣੀ ਹੋਈ ਹੈ, ਦੇਖੀ ਸਮੈਲੀ ਜੀ।
ਹੂੰ
ਵਾਹ!
ਕਿੰਨਾ ਸੋਹਣਾ ਹੈ ਰਬ, ਹੈ ਨਾ?
ਵਾਹ,
ਬਹੁਤ ਸੋਹਣਾ।
ਬਹੁਤ ਸੋਹਣਾ, ਬਹੁਤ ਸੋਹਣਾ।
ਹਾਂ, thank you ਬੋਲ ਦੋ ਰਬ।
Thank you.
ਇਹ ਐਵੇਂ ਆ ਇਹ
ਹਾਂ ਭਾਈ,
ਇੱਥੇ ਰੱਖਣ ਵਾਸਤੇ।
ਜਿਵੇਂ ਜਵੈਲਰ ਦੀ ਦੁਕਾਨ ਤੇ ਹੁੰਦਾ।
ਹੂੰ ਏਦਾਂ ਟੰਗ ਟੰਗ ਕੇ ਜੀ।
ਹੁਣ ਆਪਾਂ
ਰਬ, ਸੋਹਣਾ ਲੱਗਿਆ ਤੁਹਾਨੂੰ?
ਹਮ ਹਮ
ਹੈਂ? ਹਾਂ, ਇਹਦੇ ਵਿੱਚ ਬਣਾਉਣਾ ਇਹ, ਇਹਦੇ ਵਿੱਚ ਪਾ ਪਾ ਕੇ। ਆ ਧਾਗੇ ਨੇ ਜਿਹੜੇ ਆ ਬਰੀਕ ਨੇਗੇ ਮੋਤੀ, ਇਹ ਧਾਗੇ ਵਾਲੇ ਨੇ। ਜਿਹੜੇ ਆ ਵੱਡੇ ਨੇ ਬੀਡਸ ਇਧਰਲੀ ਸਾਈਡ ਵਾਲੇ, ਇਹ ਚੂੜੀ ਵਾਲੇ ਨੇ ਪੀਤੂ, ਉਧਰਲੀ ਸਾਈਡ ਵਾਲੇ ਸਾਰੇ ਆਹ ਧਾਗੇ ਵਾਲੇ ਨੇ, ਐਵੇਂ ਨੇ ਹਨਾ। ਉਸ ਉਸ ਸਾਈਡ ਤੇ ਰੱਖੇ ਹੋਏ ਨੇ।
ਆ ਦੇਖੋ, ਮੈਂ ਹੁਣ ਪਾਉਣ ਲੱਗਿਆ ਮੈਂ ਹੁਣ ਪਾਉਣ ਲੱਗਿਆ, ਦੇਖੋ।
ਪਾਓ।
ਪਾਓ। ਆ ਮੇਰੀ ਵਾਚ ਆ ਗਈ, ਇਹ ਰਵਨੀਤ ਦਾ ਗਿਫਟ ਆ ਗਿਆ। ਮੰਮਾ ਨੂੰ ਪਰਸ ਭੇਜਿਆ, ਮੰਮੀ ਦਾ ਪਰਸ ਆ। ਇਹ ਵੀ ਬਹੁਤ ਸੋਹਣਾ ਲੱਗਿਆ।
ਮੰਮਾ।
ਬੀਬੀ ਨੂੰ, ਹਾਂ।
ਬੀਬੀ ਕੋਈ ਮੰਮਾ।
ਬੀਬੀ ਦਾ, ਮੇਰੀ ਮੰਮਾ ਹੀ ਆ ਹੁਣ, ਬੀਬੀ ਕੋਈ ਮੰਮਾ ਕਹਿੰਦੀ। ਉਹ ਤੂੰ ਬੀਬੀ ਕਹਿਣਾ ਪੁੱਤ, ਮੈਂ ਤਾਂ ਮੰਮੀ ਕਹਿਣੀ ਆ।
ਆ ਵੀ ਖੋਲਿਆ।
ਚਲੋ ਖੋਲੀਏ
ਆ ਵਿੱਚ ਹੀ ਨਹੀਂ ਅੜਦਾ, ਖੋਲਣੀ ਆ ਇਹ।
ਖੋਲ ਕੇ ਖੋਲ ਕੇ ਦੇਖੋ। ਹਾਂ,
ਪੀਟੂ, ਡੈਡੀ ਕਹਿੰਦਾ ਖੋਲੋ।
ਫਿਰ, ਮੈਂ ਵੀ ਤਾਂ ਖੋਲਿਆ। ਖੋਲੋ ਤੁਸੀਂ।
ਤੁਸੀਂ ਬਣਾਓ ਪੀਤੂ ਆਹ।
ਖੋਲੋ ਖੋਲੋ।
ਮੈਂ ਨਹੀਂ ਖੋਲਦਾ।
ਖੋਲੋ ਮੈਂ ਮੰਮਾ, ਮੈਂ ਵੀ ਤਾਂ ਖੋਲਿਆ। ਖੋਲੋ ਖੋਲੋ ਖੋਲ ਬਈ। ਕੀ ਫਿਰ?
ਕੀ ਫਿਰ?
ਖੋਲਣਾ ਪਊਗਾ। ਕਿਹੜਾ ਪੰਮਾ, ਕਿਹੜਾ ਪੰਮਾ?
ਇਹ ਉਹ ਨਹੀਂ ਨਿਕਲਦੀ ਵਿਚਾਲੋ ਡੱਬੀ ਜੀ। ਹੂੰ, ਇਹ ਉਹ ਨਹੀਂ ਨਿਕਲਦੀ ਵਿਚਾਲੋ ਡੱਬੀ ਜੀ।
ਪਤਾ।
ਮੈਂ ਤੁਹਾਨੂੰ ਦਿਖਾਉਣਾ ਦੁੱਖ ਤਿਆਰ ਹੋਊਗਾ।
ਤਿਆਰ ਹੋਊਗਾ ਬਸ, ਕਹਿੰਦੀ ਮੈਂ ਤੁਹਾਨੂੰ ਦਿਖਾਉਣੀ ਆ, ਬਸ ਤਿਆਰ ਹੋਊਗਾ।
ਤਿਆਰ ਹੋ ਜਾਂਦਾ ਸਾਫ ਤਾਂ।
ਤਿਆਰ ਹੋਈ ਜਾਂਦਾ।
ਸੱਤਾ ਨਾ ਮੋਲਾ ਪਾਉ ਦੇਖੀ ਕੀਤਾ ਦਾ ਮੋਲਾ ਪਾਉ ਜਬੋ।
ਵਾਓ, ਬਹੁਤ ਸੋਹਣੀ ਹੈ।
ਤੁਸੀਂ ਤਾਂ ਬਣਾਓ ਪੀਤੂ।
ਕਿਹੜਾ ਪੰਮਾ, ਕਿਹੜਾ ਪੰਮਾ?
ਪਹਿਲਾਂ ਇਹਨੂੰ ਔਨ ਕਰੋ।
ਔਨ ਨਹੀਂ ਕਰਦੇ ਹਜੇ।
ਕਰੋ ਕਰੋ ਬੰਦ।
ਐਂ ਬੰਨ ਕਿੱਦਾਂ ਨਹੀਂ ਆ, ਉਹ ਨਾ ਕਰਦੇ ਹਜੇ, ਫਿਰ ਇਹਦੇ ਉਨੀ ਸੈੱਲ ਡਾਊਨ ਹੋਈ ਜਾਣਗੇ।
ਸੈੱਲ ਡਾਊਨ ਕੀ ਆ ਫਿਰ? ਕੀ ਆ, ਘਰੇ ਚੱਲਦੀ ਸੋਹਣੀ ਲੱਗਦੀ ਹੁੰਦੀ ਆ।
ਫਿਰ ਇਹ ਚੱਲਦੀ ਰਹੂਗੀ ਨਾ।
ਖੜ ਖੜੀ ਥੋੜੀ। ਕਿਆ ਬਾਤ ਹੈ!
ਸਿੱਧੀ ਹੈ।
ਆ ਦੇਖੋ ਮੇਰਾ ਲਾ, ਮੇਰਾ ਲਾ।
ਕਲਰ ਵੀ ਸੋਹਣਾ ਨਾ ਬਰਾਊਨ ਜਿਹਾ।
ਲੈ ਜੀ, ਤੂੰ ਤਾਂ ਬਣਾ ਦਿੱਤੀ ਯਾਰ।
ਆ ਦੇਖੋ ਕਿਵੇਂ ਆਹ ਮੋਤੀ ਜੀ।
ਕਲਰ ਵੀ ਸੋਹਣਾ ਨਾ ਬਰਾਊਨ ਜਿਹਾ।
ਦੇਖੋ ਆ ਮੋਤੀ ਕਿਵੇਂ ਜਿਹਾ ਹੁਣ ਸੁਣਿਆ ਨਾ।
ਯਾਰ ਸੋਹਣੀ ਲੱਗਦੀ ਹੈ। ਹੂੰ, ਸੋਹਣੀ ਲੱਗਦੀ ਹੈ।
ਮੇਰਾ ਸੁਣ ਲੱਗ ਨਹੀਂ।
ਬੜਾ ਫਰਕ ਹੈ ਲੱਗਦਾ।
ਰੱਖੋ।
ਆਈ ਕੀ ਕਰਦਾ ਡੈਡੀ ਨੇ ਬੰਨਦਾ।
ਕੀ?
ਆਹਾ।
ਇਹ ਕੁੜੀਆਂ ਹੈ।
ਬੰਦ ਹੋ
ਇਹ ਬੰਦ ਨਹੀਂ ਸਮਝ ਆਇਆ ਮੈਨੂੰ ਕਿਵੇਂ ਹੋਊਗਾ। ਹੂੰ, ਆ ਚੀਜ਼
ਜੀ। ਪੈਂਦਾ ਵਲੌਗ ਜਿਹਾ ਚ
ਬੰਦ ਨਹੀਂ ਹੁੰਦਾ।
ਪੈਂਦਾ ਵਲੌਗ ਜਿਹਾ ਚ।
ਹੂੰ, ਇਹ ਨਾ ਇੱਥੇ ਬੰਦ ਹੋਣਾ ਚਾਹੀਦਾ।
ਆ ਕਾਹਦੇ ਵਾਸਤੇ ਆ ਡੈਡੂ? ਆਹ ਜਿਹੜੀ ਹੋਈ
ਇਹ ਵੀ ਇਹਦੇ ਵਾਸਤੇ ਆ, ਪਾਉਣ ਵਾਸਤੇ।
ਚੀਜ਼।
ਇਹ ਨਹੀਂ ਬੰਦ ਹੁੰਦਾ। ਜੇ ਆ ਬੰਦ ਹੋ ਜੇ। ਇਹ ਉਹ ਕਿਹੜਾ ਸੀ ਉਹ ਉਦੋਂ ਪੈ ਗਿਆ ਸੀ ਇਹਦੇ ਵਿੱਚ। ਲਓ ਜੀ, ਆਪਾਂ ਧਾਗੇ ਵਾਲਾ ਬਣਾ ਕੇ ਦੇਖਦੇ ਆ। ਤਾਂ ਰੈਡੀ ਹੋ ਗਿਆ ਇੱਧਰ। ਰਵਨੀਤ ਰੈਡੀ ਹੋ ਗਿਆ ਨਾ। ਰਵਨੀਤ ਨੇ ਕਰਿਆ ਇਹ, ਆਪਦੇ ਪਸੰਦ ਦੇ ਪਾਏ ਰਵੂ ਨੇ।
ਹਾਂਜੀ, ਮੈਂ ਪਾਇਆ ਤਾਲਾ ਬੋਲਾ।
ਬਹੁਤ ਸੋਹਣੇ ਗਿਫਟ ਨੇ ਬਈ।
ਪਹਿਲਾਂ ਆ ਗਾਣਾ ਸੁਣੋ, ਫਿਫਤਾਂ ਦਾ ਮੁੱਲ।
ਤੁਹਾਨੂੰ ਕਿਵੇਂ ਲੱਗਿਆ?
ਬਹੁਤ ਸੋਹਣਾ।
ਹਨਾ,
ਹੂੰ।
ਪਹਿਲਾਂ ਆ ਗਾਣਾ ਸੁਣੋ, ਫਿਫਤਾਂ ਦਾ ਮੁੱਲ।
ਸਹੀ ਗੱਲ। ਆਪਣੇ ਆਪਣੇ ਇੰਡੀਆ 'ਚ ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਮਿਲਦੀਆਂ। ਅਗਰ ਮਿਲਦੀਆਂ ਨੇ ਤਾਂ ਚੀਜ਼ ਡੁਪਲੀਕੇਟ ਜਿਹੀ ਹੁੰਦੀ ਆ, ਵਧੀਆ ਨਹੀਂ ਹੁੰਦੀ। ਚੀਜ਼ ਬਹੁਤ ਵਧੀਆ ਹੈਗੀ ਵੈਸੇ। ਨਾਲੇ ਤਾਂ ਬੱਚਾ ਖੇਡ ਲੱਗੂਗਾ ਤੇ ਨਾਲੇ ਦਿਮਾਗ ਲਗਾਊਗਾ, ਹਨਾ,
ਹਾਂ।
ਨਾਲੇ ਉਹਦਾ ਦਿਮਾਗ ਉਹ ਹੋਊਗਾ।
ਕੀ ਤੁਹਾਨੂੰ ਪਸੰਦ ਆਇਆ?
ਹਮ ਹਮ
ਕਿੰਨਾ? Thank you ਦੁਬਾਰਾ।
Thank you.
Thank you.
ਮੈਨੂੰ ਬੀਬੀ ਕੋਲ ਨਹੀਂ ਜਾਣ ਦਿੰਦੇ।
ਬਾਏ।
ਅਸੀਂ ਤੈਨੂੰ ਕਦੋਂ ਕਿਹਾ ਵੀ ਨਾ ਜਾਓ?
ਪਹਿਲਾਂ ਕਿਹਾ ਤਾਂ ਹੈਗਾ ਸੀਗਾ ਜਦੋਂ ਮੈਂ ਜਾਂਦਾ ਸੀ, ਕੱਲ ਤਾਂ
ਲੈ,
ਇਹ ਮੰਮੀ ਦਾ ਬੋਲੀ ਚੱਲੇ ਮਾੜਾ ਜਿਹਾ ਮੰਮੀ ਦਾ।
ਜਾਣ ਦਿੱਤਾ।
ਆ ਮੰਮੀ ਦਾ ਪਰਸ ਹੈ ਵੀ ਬਹੁਤ ਸੋਹਣਾ ਹੈ। ਇੱਕ ਕੁਆਲਿਟੀ ਵਾਲੀ ਵਧੀਆ ਬਾਹਰਲੀ ਚੀਜ਼ ਦੀ। ਦੇਖ, ਬਹੁਤ ਸੋਹਣੀ ਕੁਆਲਿਟੀ ਇਹਦੀ। ਵਿੱਚੋਂ ਕੱਪੜਾ ਕਿੰਨਾ ਸੋਹਣਾ। ਭਿੱਖੀ ਵਾਲੀ ਭੂਆ, ਸਾਰੇ ਤੇ ਨਾਮ ਲਿਖਿਆ ਹੋਇਆ। ਪਿੱਤੂ, ਲਓ ਜੀ, ਆਪਾਂ ਸ਼ਾਮ ਦਾ ਇਹ ਸਮਾਨ ਪਿੱਤੂ ਬਣਾ ਬਣੂ ਕੇ ਬਾਗੀ।
ਹਾਂਜੀ।
ਇੱਕ ਉਹਨੇ ਬ੍ਰੈਸਲੇਟ ਜਿਹਾ ਬਣਾ ਕੇ ਦੇਖ ਲਿਆ ਤੇ ਇੱਕ ਆ ਧਾਗੇ ਜਿਹੇ ਚ ਬਣਾ ਕੇ ਦੇਖ ਕੇ ਗਈ ਆ। ਆ ਸੀ ਉਹ ਬਾਹਰ ਬਾਗੀ ਹੁਣ ਖੇਡਣ। ਹੁਣ ਆਪਾਂ ਇਹਨੂੰ ਕਰਤਾ ਬੰਦ।
ਆਹ ਕਾਹਤੋਂ ਪੱਟਤਾ ਓਏ?
ਹੋਰ ਉੱਪਰੋਂ ਸਾਰੇ ਹੀ ਲਾ ਗਈ।
ਪੀਤੂ ਨੇ ਪੱਟਿਆ ਇਹ?
ਹੂੰ, ਬਹੁਤ ਸਹੀ ਆ।
ਹਾਂ।
ਵਾਹ, ਉਹ ਬਾਕਸ ਵਾਲਾ ਸੋਹਣਾ ਹੈ ਨਾ।
ਸਹੀ ਗੱਲ ਆ, ਬਾਕਸ ਵਾਲਾ ਸੋਹਣਾ ਨਹੀਂ, ਸਮਾਨ ਵੀ ਸੋਹਣਾ ਅੰਦਰੋਂ, ਜਵਾਕ ਲਈ, ਬੱਚੇ ਲਈ ਖੇਡਣ ਵਾਲਾ।
ਜੇ ਹਾਂ ਹਾਂ, ਸਮਾਨ ਸੋਹਣਾ।
ਇਦਾਂ ਦੀਆਂ ਆਈਟਮਾਂ ਆਪਣੇ ਤਾਂ ਮਿਲਦੀ ਨਹੀਂ ਹੋਣੀਆਂ, ਆਨਲਾਈਨ ਤਾਂ ਬੇਸ਼ੱਕ ਮਿਲਦੀਆਂ ਹੁਣ।
ਆਨਲਾਈਨ ਤਾਂ ਮਿਲਦੀਆਂ ਨੇ, ਆਉ ਨਹੀਂ ਮਿਲਦੀਆਂ ਨਾ ਫਿਰ। ਆਨਲਾਈਨ ਤੇ ਯਕੀਨ ਨਹੀਂ ਹੁੰਦਾ, ਵਿੱਚੋਂ ਪਤਾ ਨਹੀਂ ਕਿਹੜੀ ਚੀਜ਼ ਨਿਕਲਿਆ ਵੇ, ਵਿੱਚੋਂ ਖਰਾਬ ਨਿਕਲਿਆ ਹੁੰਦੀ ਇੱਕ ਚੀਜ਼।
ਹੂੰ ਸਹੀ ਗੱਲ ਆ।
ਹੋਰ
ਤੁਸੀਂ ਵੀ ਲਾਤੀ ਘੜੀ
ਉਹ ਮੈਂ ਇਹਦੇ ਵਿੱਚ ਰੱਖਤੀ। ਹੁਣ ਮੈਂ ਕਰਦੇ ਆ ਰਸੋਈ ਦਾ ਕੰਮ, ਹੁਣ ਰਸੋਈ ਦਾ ਕੰਮ, ਆਟਾ ਉਟਾ ਗੁੰਨੀਏ ਹੈ ਨਾ ਵੀ ਸਬਜ਼ੀ ਪਾਣੀ ਬਣਾਈਏ।
ਨਾ ਪੀਤੂ?
ਤੜੀਆਂ
ਹਾਂਜੀ,
ਚਲੋ
ਤੜੀਆਂ ਮਾਰ ਜਾਣੇ ਤੜੀਆਂ।
ਹੈਂ ਦੁਨੀਆ ਮਈਆਂ ਕੀ। ਪੀਤੂ ਨੂੰ ਤਾਂ ਮਹੀਨੇ ਪੀ ਪੀਤੂ ਨੂੰ ਤਾਂ ਮਹੀਨਾ ਨਹੀਂ ਪੈਂਦਾ, ਕੋਈ ਨਾ ਕੋਈ ਖੇਡ ਮਿਲੀ ਜਾਂਦੀ ਹੈ ਪੀਤੂ ਨੂੰ ਤਾਂ, ਹਨਾ ਓਏ?
ਚਲੋ ਜੀ, ਹੁਣ ਆਪਾਂ ਮਿਲਾਂਗੇ ਫੇਰ। ਆਪਾਂ ਤਾਂ ਬਣਾਉਣੇ ਆ ਹੁਣ ਰੋਟੀ ਸਬਜ਼ੀ।
ਕਦੇ ਕੋਈ ਕਦੇ ਕੋਈ, ਕਦੇ ਡੈਡੀ ਲਿਆ ਦਿੰਦਾ। ਤੇ ਆ ਦੇਖੋ ਗੁੱਡੇ ਗਾਡੇ ਕਿੰਨਾ ਇਹਦੇ ਕੋਲੇ, ਟੇਚੀ ਦੇ ਟੇਚੀ ਭਰੇ ਪਏ ਨੇ ਸਮਾਨ ਦੇ। ਆ ਪਿਆ ਇੱਕ ਵਿਚਾਰਾ, ਇਹਦਾ ਪਟਕਾ ਹੀ ਲਾਤਾ।
ਬਸ ਹੁਣ ਨਹੀਂ ਖੋਲਣਾ ਪੁੱਤ ਇਹ, ਠੀਕ ਹੈ?
ਤੇ ਮੈਂ ਲੈ ਕੇ ਆਇਆ ਸੀਗਾ ਉੱਥੋਂ।
ਓਕੇ, ਹੁਣ ਇਹ ਕਰਤਾ ਆਪਾਂ- ਆਪਾਂ ਨੇ ਪੈਕ, ਠੀਕ ਹੈ? ਸਕੂਲੋਂ ਆ ਕੇ ਖੇਡ ਲਿਓ।
ਪੀਤੂ, ਤੇਰੇ ਕੱਪੜਿਆਂ ਨਾਲ ਦਾ ਓਏ ਗਿਫਟ ਹੈ।
ਇਹ ਆ ਕਾਹਤੋਂ ਪੱਟੇ ਨਾਲ ਇਹਦੇ ਉੱਤੋਂ ਤੂੰ ਕਾਗਜ਼?
ਇਹ ਕਾਹਤੋਂ ਪੱਟਤਾ ਪੁੱਤ ਕਾਗਜ਼?
ਮੈਂ ਨਹੀਂ ਪੱਟਿਆ ਡੈਡੀ,
ਹੋਰ
ਹੋਰ ਕਿਹਨੇ ਪੱਟਿਆ?
ਮੈਂ ਨਹੀਂ ਪੱਟਿਆ,
ਹੋਰ ਕਿਹਨੇ ਪੱਟਤਾ?
ਉਰੇ ਲਿਆ। ਹੌਲੀ ਪੁੱਤੇ, ਨਾ ਧੱਕਾ ਨਾ ਕਰਿਆ ਕਰ ਚੀਜ਼ ਨਾਲ, ਫਿਰ ਤੂੰ ਤੋੜਦਾ ਨਾ ਚੀਜ਼ ਨੂੰ।
ਮੈਂ ਨਹੀਂ ਪੱਟਿਆ ਅੰਮਾ। ਇਹ
ਹੂੰ
ਇਹਦਾ ਪੱਟਾ ਪਿਆ ਹੋਊਗਾ, ਮੈਂ ਤਾਂ ਪੱਟਿਆ ਨਹੀਂ। ਮੇਰਾ ਇਹਦੇ ਹੱਥ ਹੀ ਲਾਇਆ ਤਾਂ ਆ ਇਹਦੇ ਨਾਲ ਖੇਡਦਾ ਸੀ ਗੱਲਾਂ,
ਪੱਟਿਆ ਪਿਆ ਹੁਣ ਹੱਥ ਨਹੀਂ ਲਾਇਆ।
ਕਿਹਦੇ ਨਾਲ ਖੇਡਦਾ ਸੀ ਤੂੰ?
ਇਹਦੇ ਨਾਲ ਹੀ ਖੇਡਦਾ ਸੀ ਗੱਲਾਂ। ਮੈਂ ਤਾਂ ਇਹ ਤਾਂ
ਆ ਦੇਖ, ਆਹ ਪੱਟੀਆਂ ਪਈਆਂ ਚੇਪੀਆਂ, ਝੂਠ ਬੋਲਦਾ। ਆ ਦੇਖ, ਇਹਦੇ ਉੱਤੇ ਚੇਪੀ ਪੱਟੀ ਪਈ ਹੈ, ਇਹਦੇ ਉੱਤੋਂ ਪੱਟੀ ਪਈ ਹੈ, ਝੂਠ ਬੋਲਦਾ ਨਾ।
ਨਾ
ਨੂਰ ਨੂੰ ਵੀ ਇਦਾਂ ਦਾ ਗਿਫਟ ਆਇਆ ਹੈ। ਨੂਰ ਜਮਾ ਸੇਮ ਹੀ ਆ, ਕਲਰ ਵੀ ਇਹੀ ਆ।
ਹੂੰ
ਨੂਰ ਦਾ ਵੀ ਇਦਾਂ ਦਾ ਹੀ ਗਿਫਟ ਆ ਭਾਈ ਸਾਡੀ ਦਾ।
ਇਹਨੇ ਖੋਲੇ ਹੀ ਨਹੀਂ ਹਜੇ।
ਖੋਲਿਆ ਨਹੀਂ ਮੰਮਾ, ਹੀ ਨਹੀਂ ਖੋਲਦੀ।
ਨੂਰ ਸਿਆਣੀ ਆ।
ਆਪਾਂ ਵੀ ਕੀ ਕਰੀਏ?
ਮੰਮਾ।
ਮੈਂ ਮੈਂ ਜੇ ਮੰਮਾ ਖੋਲਣ ਲੱਗੀ ਉਹ ਤਿਆਰ ਕਰਨਾ ਬਾਬਾ ਹੂੰ ਤਿਆਰ ਅੱਛਾ ਕੁੱਤ ਕਰਾੜੀ ਦੇ
ਨੂਰ ਵਾਲੀ ਸਿਆਣੀ ਆ।
ਚਲੋ ਜੀ ਮਿੱਤਰੋ,
ਹਰੇਕ ਨੂੰ ਕਹਿ ਦੂੰ ਉੱਤੇ ਬਾਂਹ ਕਰੀ।
ਕਰਦੀ
ਇੱਕ ਮੇਰੇ ਵੀ ਕਰ ਦਿੰਦੇ ਸ਼ਾਮ ਨੂੰ ਕੁੱਤ ਕੁੱਤੀਆਂ ਪੈਣ ਵੇਲੇ, ਆਖੂ ਬਾਂਹ ਉੱਪਰ ਕਰੋ ਜਮਾ ਬਾਰਾਂ ਵਜੇ ਸੌਣ ਵੇਲੇ, ਸੌਣ ਵੇਲੇ ਹੈ।
ਤੁਸੀਂ ਕਰੋ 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 ਮੰਮਾ, ਕਰੋ ਕਰੋ, ਤੁਸੀਂ ਕਰੋ।
ਕਰੋ ਬਈ।
ਲੋ।
ਬਸ ਬਸ
ਬਾਹਰ ਚੂਹਾ ਜਿਹਾ ਨਾ ਸਾਡਾ, ਇਹ ਸਾਡਾ ਚੂਹਾ ਜਿਹਾ ਨਾ ਬੜਾ ਹੋਇਆ।
ਬਸ, ਗੰਦਾ।
ਵੂ ਵੂ ਵੂ।
ਚਲੋ ਮੈਂ ਆਟਾ ਉਟਾ ਗੁੰਨਦੀ ਹਾਂ ਹੁਣ ਬਈ, ਬਣਾਉਣੀ ਹੈ ਸਬਜ਼ੀ,
ਚਲੋ ਜੀ ਹੁਣ। ਹਾਂਜੀ, ਚਲੋ ਬੋਲ ਦੋ, ਐਂਡ ਕਰੀਏ ਆਪਾਂ ਬਲੌਗ ਦਾ।
ਫੇਰ ਮਿਲਦੇ ਆ। ਓਕੇ ਬਾਬਾ ਬਾਏ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ।
ਪੀਤੂ, ਤੁਸੀਂ
ਸਾਂ ਖੱਚੀ ਗੱਲ।
ਮੇਰਾ ਗਿਫਟ ਕਿਵੇਂ ਲੱਗਿਆ ਦੱਸਿਓ ਕਮੈਂਟ ਕਰਕੇ, ਦੱਸਿਓ ਜੀ ਕਮੈਂਟ ਕਰਕੇ ਪੀਤੂ ਦਾ ਗਿਫਟ ਕਿੱਦਾਂ ਲੱਗਿਆ।
ਹੂੰ।
ਤੇ ਚੈਨਲ ਨੂੰ ਕਰ ਲਿਓ subscribe, like, share, comment. Okay ਜੀ, ਬਾਏ।